ਬੰਗਾਲੀ ਪਤਨੀ ਤੇ ਬੈੱਡ ਦੇ ਗੱਦੇ ਦਾ ਰਾਜ਼। ਮੇਰੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਸਨ, ਇਸ ਲਈ ਮੈਨੂੰ ਕਿਸੇ ਨੇ ਬੰਗਾਲ ਵਿੱਚ ਨੌਕਰੀ ਕਰਨ ਲਈ ਕਿਹਾ। ਮੈਂ ਬੰਗਾਲ ਵਿੱਚ ਨੌਕਰੀ ਕਰਨ ਲਈ ਚਲਾ ਗਿਆ। ਬੰਗਾਲ ਵਿੱਚ ਜਾ ਕੇ ਮੇਰੇ ਲਈ ਹੋਰ ਵੀ ਜ਼ਿਆਦਾ ਮੁਸ਼ਕਲਾਂ ਆ ਗਈਆਂ। ਮੈਨੂੰ ਇੱਥੇ ਆਏ ਹੋਏ ਅਜੇ ਛੇ ਮਹੀਨੇ ਹੀ ਗੁਜ਼ਰੇ ਸਨ, ਇਸ ਲਈ ਮੈਂ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਖੁਸ਼ੀਆਂ ਭਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਮੈਂ ਨਾ ਹੀ ਕਦੇ ਕਿਸੇ ਕੁੜੀ ਵੱਲ ਨਜ਼ਰ ਚੁੱਕ ਕੇ ਦੇਖਿਆ ਅਤੇ ਨਾ ਹੀ ਉਸ ਤੋਂ ਪਹਿਲਾਂ ਨੌਕਰੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਰ ਜਦੋਂ ਇੱਥੇ ਆਉਣ ਤੋਂ ਬਾਅਦ ਮੇਰੇ ਕੁਝ ਦਿਨ ਗੁਜ਼ਰੇ ਤਾਂ ਜਿਵੇਂ ਮੇਰੀ ਜ਼ਿੰਦਗੀ ਵਿੱਚ ਇੱਕ ਬਹਾਰ ਜਿਹੀ ਆ ਗਈ ਸੀ। ਇੱਕ ਬੰਗਾਲੀ ਕੁੜੀ ਨੇ ਮੈਨੂੰ ਪਸੰਦ ਕਰ ਲਿਆ ਸੀ। ਉਹ ਉਮਰ ਵਿੱਚ ਮੇਰੇ ਤੋਂ ਬਹੁਤ ਛੋਟੀ ਸੀ, ਜਵਾਨ ਸੀ, ਖੂਬਸੂਰਤ ਸੀ। ਮੈਂ ਜਿੱਥੇ ਨੌਕਰੀ ਕਰਦਾ ਸੀ, ਉਹ ਵੀ ਉੱਥੇ ਹੀ ਮੇਰੇ ਨਾਲ ਨੌਕਰੀ ਕਰਦੀ ਸੀ। ਉਸਨੇ ਕਿਹਾ ਕਿ ਉਹ ਮੇਰੇ ਨਾਲ ਸ਼ਾਦੀ ਕਰਨਾ ਚਾਹੁੰਦੀ ਹੈ ਅਤੇ ਮੈਨੂੰ ਪਸੰਦ ਕਰਦੀ ਹੈ। ਇਹ ਗੱਲ ਸੁਣਦੇ ਹੀ ਮੇਰੀ ਤਾਂ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ ਸੀ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਬਿਜਨੌਰ ਦੇ ਛੋਟੇ ਜਿਹੇ ਪਿੰਡ ਤੋਂ ਨਿਕਲ ਕੇ ਮਾਮੂਲੀ ਜਿਹੇ ਕੰਮ ਵਿੱਚ ਸੈੱਟ ਹੋ ਕੇ ਮੈਂ ਇੱਕ ਬੰਗਾਲੀ ਕੁੜੀ ਦਾ ਪਤੀ ਬਣ ਜਾਵਾਂਗਾ। ਇਹ ਤਾਂ ਤੁਹਾਨੂੰ ਵੀ ਸੁਣਨ ਵਿੱਚ ਅਜੀਬ ਲੱਗ ਰਿਹਾ ਹੋਵੇਗਾ ਕਿ ਮੈਂ ਪੈਂਤੀ ਸਾਲ ਦਾ ਤੇ ਉਹ ਵੀਹ ਸਾਲ ਦੀ ਜਵਾਨ ਕੁੜੀ। ਉਸ ਨਾਲ ਸ਼ਾਦੀ ਕਰਨ ਤੇ ਮੈਂ ਬਹੁਤ ਖੁਸ਼ ਹੋ ਰਿਹਾ ਸੀ। ਉਸ ਕੁੜੀ ਦੀ ਉਮਰ ਵੀਹ ਸਾਲ ਸੀ। ਮੇਰੇ ਲਈ ਬਹੁਤ ਜ਼ਿਆਦਾ ਖੁਸ਼ਕਿਸਮਤੀ ਦੀ ਗੱਲ ਸੀ। ਇਹ ਗੱਲ ਮੈਂ ਆਪਣੇ ਮਾਤਾ-ਪਿਤਾ ਨੂੰ ਦੱਸੀ ਤਾਂ ਪਹਿਲਾਂ ਉਹ ਖੁਸ਼ ਹੋ ਗਏ ਅਤੇ ਖੁਸ਼ੀ ਨਾਲ ਫੁੱਲੇ ਨਹੀਂ ਸਮਾ ਰਹੇ ਸਨ, ਪਰ ਫਿਰ ਮੇਰੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਛਲਕਣ ਲੱਗੇ। ਮੈਂ ਕਾਲ ਤੇ ਆਪਣੀ ਮਾਂ ਤੋਂ ਪੁੱਛਿਆ ਕਿ ਕੀ ਹੋਇਆ ਹੈ, ਤਾਂ ਮਾਂ ਨੇ ਕਿਹਾ ਕਿ ਸਚਿਨ ਬੇਟਾ, ਕੀ ਤੈਨੂੰ ਲੱਗਦਾ ਹੈ ਕਿ ਉਹ ਬੰਗਾਲੀ ਕੁੜੀ ਤੈਨੂੰ ਸਾਡੇ ਕੋਲ ਆਉਣ ਦੇਵੇਗੀ? ਬਿਲਕੁਲ ਵੀ ਅਜਿਹਾ ਨਹੀਂ ਹੋਵੇਗਾ। ਹੁਣ ਤਾਂ ਬਸ ਤੂੰ ਬੰਗਾਲ ਦਾ ਹੀ ਹੋ ਕੇ ਰਹਿ ਗਿਆ ਹੈ। ਖੁਸ਼ੀ ਤਾਂ ਬਹੁਤ ਹੁੰਦੀ ਹੈ ਬੇਟਾ ਕਿ ਤੈਨੂੰ ਇੰਨੀ ਘੱਟ ਉਮਰ ਦੀ ਕੁੜੀ ਮਿਲ ਰਹੀ ਹੈ ਅਤੇ ਯਕੀਨਨ ਉਹ ਪਿੰਡਾਂ ਦੀਆਂ ਕੁੜੀਆਂ ਤੋਂ ਕਿਤੇ ਜ਼ਿਆਦਾ ਖੂਬਸੂਰਤ ਹੋਵੇਗੀ। ਤੇਰਾ ਖਿਆਲ ਵੀ ਰੱਖੇਗੀ, ਕਿਉਂਕਿ ਤੂੰ ਉਮਰ ਵਿੱਚ ਉਸ ਤੋਂ ਬਹੁਤ ਵੱਡਾ ਹੈ ਅਤੇ ਉਸਨੇ ਤੈਨੂੰ ਆਪਣੀ ਮਰਜ਼ੀ ਨਾਲ ਪਸੰਦ ਕੀਤਾ ਹੈ। ਪਰ ਪਰੇਸ਼ਾਨੀ ਇਹ ਹੈ ਕਿ ਸਾਨੂੰ ਤਾਂ ਤੂੰ ਭੁੱਲ ਹੀ ਜਾਵੇਂਗਾ। ਬਸ ਮਾਤਾ-ਪਿਤਾ ਦੀ ਕਿਸਮਤ ਵਿੱਚ ਅਖੀਰ ਵਿੱਚ ਸਿਰਫ ਮਾਯੂਸੀ ਦੇ ਸਿਵਾਏ ਕੁਝ ਨਹੀਂ ਬਚਦਾ। ਬਸ ਬੇਟੇ, ਮੇਰੇ ਦਿਲ ਦਾ ਬੋਝ ਹਲਕਾ ਹੋ ਗਿਆ। ਹੁਣ ਕਾਲ ਬੰਦ ਕਰਦੀ ਹਾਂ। ਮਾਂ ਦੇ ਰੋਣ ਦੀ ਆਵਾਜ਼ ਮੇਰੇ ਕੰਨਾਂ ਵਿੱਚ ਗੂੰਜ ਰਹੀ ਸੀ। ਇਹ ਗੱਲ ਤਾਂ ਮਾਂ ਨੇ ਬਿਲਕੁਲ ਠੀਕ ਕਹੀ ਸੀ। ਜਦੋਂ ਮੈਂ ਵੰਦਨਾ ਨਾਲ ਸ਼ਾਦੀ ਕਰ ਰਿਹਾ ਸੀ ਤਾਂ ਮੈਨੂੰ ਬਾਕੀ ਲੋਕਾਂ ਨੂੰ ਭੁੱਲਣਾ ਹੀ ਪੈਂਦਾ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ। ਮੇਰੇ ਦਿਲ ਵਿੱਚ ਇਹ ਖਿਆਲ ਆਇਆ ਕਿ ਇਨਸਾਨ ਨੂੰ ਰੋਜ਼ਗਾਰ ਕਿਸ-ਕਿਸ ਤਰ੍ਹਾਂ ਨਾਲ ਪਰੇਸ਼ਾਨ ਕਰ ਦਿੰਦਾ ਹੈ ਕਿ ਉਸ ਨੂੰ ਆਪਣਿਆਂ ਨੂੰ ਹੀ ਛੱਡਣਾ ਪੈਂਦਾ ਹੈ।
ਮੈਨੂੰ ਉਹਨਾਂ ਕੁੜੀਆਂ ਦਾ ਦਰਦ ਬਹੁਤ ਮਹਿਸੂਸ ਹੋਇਆ ਜੋ ਆਪਣੇ ਮਾਤਾ-ਪਿਤਾ ਨੂੰ ਛੱਡ ਕੇ ਆਪਣੇ ਸਹੁਰੇ ਦੀਆਂ ਹੋ ਜਾਂਦੀਆਂ ਹਨ ਅਤੇ ਫਿਰ ਉਹਨਾਂ ਨੂੰ ਵਾਪਸ ਆਪਣੇ ਹੀ ਘਰ ਆਉਣ ਲਈ ਕਿਸੇ ਦੀ ਪਰਮਿਸ਼ਨ ਦੀ ਜ਼ਰੂਰਤ ਪੈਂਦੀ ਹੈ। ਫਿਲਹਾਲ ਮੈਂ ਆਪਣੀ ਹੋਣ ਵਾਲੀ ਬੰਗਾਲੀ ਪਤਨੀ ਵੰਦਨਾ ਨੂੰ ਇਹ ਗੱਲ ਕਹੀ ਤਾਂ ਉਹ ਮੇਰੇ ਗਲੇ ਲੱਗ ਗਈ ਅਤੇ ਕਹਿਣ ਲੱਗੀ, ਤੁਸੀਂ ਅਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ? ਕੀ ਮੈਨੂੰ ਅਹਿਸਾਸ ਨਹੀਂ ਕਿ ਤੁਸੀਂ ਇੱਕ ਇੱਜ਼ਤਦਾਰ ਪਰਿਵਾਰ ਨਾਲ ਤਾਲੁਕ ਰੱਖਦੇ ਹੋ ਅਤੇ ਮੈਂ ਕਿਹੜਾ ਅਲੱਗ ਹਾਂ? ਮੇਰੇ ਵੀ ਪਰਿਵਾਰ ਦਾ ਇਹੀ ਅਸੂਲ ਹੈ ਜੋ ਤੁਹਾਡੇ ਪਰਿਵਾਰ ਦਾ ਹੈ। ਮੈਨੂੰ ਤਾਂ ਖੁਸ਼ੀ ਹੈ ਕਿ ਤੁਸੀਂ ਇੰਨੇ ਜਜ਼ਬਾਤੀ ਹੋ ਰਹੇ ਹੋ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਫਿਊਚਰ ਵਿੱਚ ਮੈਨੂੰ ਬੇਪਨਾਹ ਮੁਹੱਬਤ ਕਰੋਗੇ, ਮੈਨੂੰ ਇੰਨਾ ਪਿਆਰ ਕਰੋਗੇ ਕਿ ਮੈਂ ਸਾਰੀ ਜ਼ਿੰਦਗੀ ਖੁਸ਼ ਰਹਾਂਗੀ। ਜ਼ਾਹਰ ਜਿਹੀ ਗੱਲ ਹੈ, ਜੋ ਮੁੰਡਾ ਆਪਣੇ ਮਾਪਿਓ ਦੀ ਇੱਜ਼ਤ ਕਰਦਾ ਹੈ ਉਹੀ ਅਸਲ ਵਿੱਚ ਅਸਲੀ ਮਰਦ ਹੁੰਦਾ ਹੈ, ਜੋ ਆਪਣੀ ਪਤਨੀ ਨੂੰ ਵੀ ਮੁਹੱਬਤ ਦੇ ਸਕਦਾ ਹੈ ਜੋ ਉਸ ਨੂੰ ਚਾਹੁੰਦੀ ਹੁੰਦੀ ਹੈ। ਮੇਰੀ ਪਤਨੀ ਦੀ ਇੰਨੀ ਨਰਮ ਦਿਲੀ ਨੂੰ ਦੇਖ ਕੇ ਮੈਂ ਬਹੁਤ ਖੁਸ਼ ਹੋਇਆ ਸੀ। ਮੈਂ ਉਸ ਤੋਂ ਪੁੱਛਿਆ ਕਿ ਤੂੰ ਮੇਰੇ ਮਾਤਾ-ਪਿਤਾ ਦੇ ਕੋਲ ਜਾਣ ਦੀ ਪਰਮਿਸ਼ਨ ਦੇ ਰਹੀ ਹੈ? ਤੈਨੂੰ ਪਤਾ ਹੈ ਨਾ ਕਿ ਤੂੰ ਮੈਨੂੰ ਕਿਹਾ ਸੀ ਕਿ ਤੂੰ ਸ਼ਾਦੀ ਤੋਂ ਬਾਅਦ ਇੱਥੇ ਹੀ ਰਹਿਣਾ ਚਾਹੁੰਦੀ ਹੈ। ਤਾਂ ਉਹ ਕਹਿਣ ਲੱਗੀ, ਅਰੇ ਮੇਰੇ ਬੇਵਕੂਫ ਪਤੀ, ਮੈਂ ਤੁਹਾਨੂੰ ਇਹ ਕਹਿਣਾ ਚਾਹ ਰਹੀ ਹਾਂ ਕਿ ਤੁਸੀਂ ਆਪਣੇ ਮਾਤਾ-ਪਿਤਾ ਨੂੰ ਇੱਥੇ ਬੰਗਾਲ ਬੁਲਾ ਲਓ। ਵੈਸੇ ਵੀ ਉਹ ਘਰ ਰਹਿ ਕੇ ਕੀ ਕਰਨਗੇ? ਤੁਸੀਂ ਉਹਨਾਂ ਦੇ ਇਕਲੌਤੇ ਬੇਟੇ ਹੋ। ਹੁਣ ਉਹ ਉੱਥੇ ਇਕੱਲੇ ਰਹਿ ਗਏ ਹਨ। ਤੁਸੀਂ ਚਾਹੋ ਤਾਂ ਉਹਨਾਂ ਨੂੰ ਇੱਥੇ ਬੁਲਾ ਸਕਦੇ ਹੋ। ਅਸੀਂ ਉਹਨਾਂ ਦੀ ਮੌਜੂਦਗੀ ਵਿੱਚ ਉਹਨਾਂ ਦੇ ਸਾਹਮਣੇ ਇੱਥੇ ਸ਼ਾਦੀ ਕਰ ਲਵਾਂਗੇ। ਮੇਰੀ ਪਤਨੀ ਵੰਦਨਾ ਦੇ ਕਹੇ ਹੋਏ ਸ਼ਬਦ ਮੈਨੂੰ ਬਹੁਤ ਹੀ ਚੰਗੇ ਲੱਗ ਰਹੇ ਸਨ। ਮੈਂ ਆਪਣੇ ਮਾਪਿਆਂ ਨੂੰ ਇਹ ਗੁੱਡ ਨਿਊਜ਼ ਸੁਣਾ ਦਿੱਤੀ। ਉਹਨਾਂ ਦੇ ਆਉਣ ਜਾਣ ਦਾ ਸਾਰਾ ਖਰਚਾ ਵੰਦਨਾ ਨੇ ਹੀ ਉਠਾਇਆ ਸੀ। ਵੈਸੇ ਵੀ ਉਸਦੇ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਕਿਉਂਕਿ ਉਹ ਮੇਰੇ ਤੋਂ ਪਹਿਲਾਂ ਤੋਂ ਹੀ ਫੈਕਟਰੀ ਵਿੱਚ ਕੰਮ ਕਰ ਰਹੀ ਸੀ। ਸ਼ਾਇਦ ਵੰਦਨਾ ਨੂੰ ਆਪਣੀ ਜ਼ਿੰਦਗੀ ਵਿੱਚ ਅਜਿਹਾ ਮਰਦ ਚਾਹੀਦਾ ਸੀ ਜੋ ਉਸਦੇ ਨਾਲ ਚੱਲਦਾ ਹੋਇਆ ਚੰਗਾ ਲੱਗੇ। ਵੈਸੇ ਮੇਰੀ ਉਮਰ ਪੈਂਤੀ ਸਾਲ ਸੀ, ਪਰ ਮੇਰੀ ਹਾਈਟ ਹੈਲਥ ਘੱਟ ਸੀ, ਇਸ ਲਈ ਮੈਂ ਵੀ ਘੱਟ ਉਮਰ ਦਾ ਹੀ ਲੱਗਦਾ ਸੀ। ਮੈਂ ਕੋਈ ਆਦਮੀ ਨਹੀਂ ਬਲਕਿ ਘੱਟ ਉਮਰ ਦਾ ਮੁੰਡਾ ਹੀ ਲੱਗਦਾ ਸੀ। ਬਸ ਪਿੰਡ ਦੇ ਲੋਕਾਂ ਦੀ ਹੀ ਸੋਚ ਅਜਿਹੀ ਸੀ ਕਿ ਉਹ ਆਪਣੀ ਬੇਟੀ ਮੈਨੂੰ ਨਹੀਂ ਦੇਣਾ ਚਾਹੁੰਦੇ ਸਨ। ਖੈਰ, ਹੁਣ ਤਾਂ ਮੇਰੇ ਕੋਲ ਇੱਕ ਅਜਿਹੀ ਕੁੜੀ ਸੀ ਜੋ ਮੈਨੂੰ ਪਸੰਦ ਕਰਦੀ ਸੀ ਅਤੇ ਮੇਰੇ ਤੇ ਮਰ ਮਿਟਦੀ ਸੀ। ਮੈਂ ਆਪਣੇ ਮਾਪਿਆਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਬੰਗਾਲ ਬੁਲਾ ਲਿਆ। ਇਹ ਸਭ ਦੇਖ ਕੇ ਤਾਂ ਸਾਡੇ ਰਿਸ਼ਤੇਦਾਰ ਵੀ ਹੈਰਾਨ ਰਹਿ ਗਏ ਸਨ ਕਿ ਸਚਿਨ ਦੀ ਕਿਸਮਤ ਜਾਗ ਗਈ ਹੈ। ਉਸਨੇ ਬੰਗਾਲੀ ਕੁੜੀ ਨਾਲ ਸ਼ਾਦੀ ਕਰਕੇ ਆਪਣੇ ਮਾਤਾ-ਪਿਤਾ ਨੂੰ ਵੀ ਉੱਥੇ ਹੀ ਬੁਲਾ ਲਿਆ। ਮੇਰੇ ਮਾਪੇ ਜਦੋਂ ਇੱਥੇ ਆਏ ਤਾਂ ਮੇਰੀ ਉਹਨਾਂ ਦੀ ਮੌਜੂਦਗੀ ਵਿੱਚ ਸ਼ਾਦੀ ਹੋ ਗਈ। ਮੇਰੀ ਪਤਨੀ ਨੇ ਮੈਨੂੰ ਕਿਹਾ ਕਿ ਉਹ ਮੇਰੇ ਤੋਂ ਸਿਰਫ ਪਿਆਰ ਅਤੇ ਇੱਜ਼ਤ ਚਾਹੁੰਦੀ ਹੈ। ਅੱਜ ਰਾਤ ਦੇ ਦੋ ਵੱਜ ਰਹੇ ਸਨ ਅਤੇ ਉਹ ਮੇਰੇ ਕਮਰੇ ਵਿੱਚ ਮੇਰੇ ਸਾਹਮਣੇ ਬੈਠੀ ਹੋਈ ਸੀ।
ਉਹ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਮੈਂ ਵੀ ਬਹੁਤ ਸਮਾਰਟ ਲੱਗ ਰਿਹਾ ਸੀ ਅਤੇ ਕੱਪੜੇ ਵੀ ਮਹਿੰਗੇ ਪਹਿਨ ਰੱਖੇ ਸਨ, ਪਰ ਮੈਂ ਸੀ ਤਾਂ ਇੱਕ ਅਨਪੜ੍ਹ ਹੀ। ਮੇਰੇ ਅਨਪੜ੍ਹ ਹੋਣ ਦਾ ਸਬੂਤ ਇਹ ਸੀ ਕਿ ਮੈਂ ਆਪਣੀ ਪਤਨੀ ਲਈ ਜੋ ਗਿਫਟ ਲਿਆਇਆ ਸੀ, ਉਸ ਨੂੰ ਮੈਂ ਸਿਰਫ ਇੱਕ ਛੋਟੀ ਜਿਹੀ ਥੈਲੀ ਵਿੱਚ ਰੱਖ ਲਿਆਇਆ ਸੀ। ਨਾ ਹੀ ਉਸ ਨੂੰ ਬਾਕਸ ਵਿੱਚ ਰੱਖਿਆ ਅਤੇ ਨਾ ਹੀ ਉਸ ਨੂੰ ਪੈਕ ਕਰਵਾਇਆ, ਜਦਕਿ ਮੇਰੇ ਕੋਲ ਇੱਕ ਥੈਲੀ ਵਿੱਚ ਅਲੱਗ ਤੋਂ ਪੈਸੇ ਵੀ ਪਏ ਹੋਏ ਸਨ, ਜੋ ਮੈਂ ਅੱਜ ਸਵੇਰੇ ਸਵੇਰੇ ਹੀ ਲੈ ਕੇ ਆਇਆ ਸੀ ਅਤੇ ਇਹ ਭੁੱਲ ਗਿਆ ਸੀ ਕਿ ਮੇਰੀ ਪਤਨੀ ਨੂੰ ਤਾਂ ਚਾਕਲੇਟਸ ਪਸੰਦ ਹਨ। ਉਸ ਨੂੰ ਤਾਂ ਚਾਕਲੇਟ ਅਤੇ ਟੈਡੀ ਬੀਅਰ ਨਾਲ ਪਿਆਰ ਹੈ, ਜਦਕਿ ਮੈਂ ਉਸ ਦੇ ਲਈ ਪੈਸੇ ਲੈ ਕੇ ਆਇਆ ਹਾਂ ਅਤੇ ਮੈਂ ਇੱਕ ਛੋਟਾ ਜਿਹਾ ਆਰਟੀਫਿਸ਼ੀਅਲ ਸੈੱਟ ਵੀ ਉਸ ਦੇ ਲਈ ਲੈ ਲਿਆ ਸੀ। ਉਂਝ ਵੀ ਸਾਡੇ ਵਰਗੇ ਲੋਕਾਂ ਦੀ ਫਿਤਰਤ ਕਿਤੇ ਵੀ ਜਾ ਕੇ ਨਹੀਂ ਬਦਲਦੀ। ਮੈਂ ਵੀ ਬਿਨਾਂ ਸੋਚੇ ਪੈਸੇ ਆਪਣੇ ਕੋਲ ਇਸ ਲਈ ਰੱਖੇ ਸਨ ਕਿ ਉਹ ਜੋ ਚਾਹੇਗੀ ਆਪਣੇ ਲਈ ਲੈ ਆਵੇਗੀ। ਇਹ ਭੁੱਲ ਗਿਆ ਸੀ ਕਿ ਉਸਦੇ ਕੋਲ ਤਾਂ ਪਹਿਲਾਂ ਤੋਂ ਹੀ ਬਹੁਤ ਸਾਰੇ ਪੈਸੇ ਹਨ। ਮੇਰੀ ਪਤਨੀ ਦੇ ਹੱਥ ਵਿੱਚ ਪਹਿਲਾਂ ਤੋਂ ਹੀ ਇੱਕ ਛੋਟਾ ਜਿਹਾ ਬਾਕਸ ਮੌਜੂਦ ਸੀ। ਸ਼ਾਇਦ ਉਹ ਵੀ ਮੈਨੂੰ ਕੋਈ ਗਿਫਟ ਦੇਣਾ ਚਾਹੁੰਦੀ ਸੀ। ਜਦੋਂ ਮੈਂ ਉਸਦੇ ਹੱਥ ਵਿੱਚ ਉਹ ਗਿਫਟ ਦੇਖਿਆ ਤਾਂ ਆਪਣੇ ਪੈਸੇ ਦੇਣ ਦਾ ਇਰਾਦਾ ਬਦਲ ਲਿਆ। ਸੋਚਿਆ ਕਿ ਉਸਨੂੰ ਪੈਸੇ ਨਹੀਂ ਦੇਵਾਂਗਾ, ਪਰ ਉਹ ਮੇਰੇ ਹੱਥਾਂ ਵਿੱਚ ਥੈਲੀ ਦੇਖ ਚੁੱਕੀ ਸੀ, ਜਿਸ ਵਿੱਚੋਂ ਇੱਕ ਵਿੱਚ ਤਾਂ ਜਵੈਲਰੀ ਸੈੱਟ ਸੀ ਅਤੇ ਦੂਜੀ ਵਿੱਚ ਪੈਸੇ ਸਨ। ਉਹ ਮੇਰੇ ਤੋਂ ਪੁੱਛਣ ਲੱਗੀ, ਸਚਿਨ, ਇਸ ਵਿੱਚ ਕੀ ਹੈ? ਉਸਨੇ ਮੇਰੇ ਤੋਂ ਪੁੱਛਿਆ ਤਾਂ ਮੈਂ ਉਸਨੂੰ ਦੱਸ ਦਿੱਤਾ ਕਿ ਇਹ ਮੈਂ ਤੁਹਾਨੂੰ ਦੇਣ ਵਾਲਾ ਸੀ। ਮੈਂ ਜਵੈਲਰੀ ਸੈੱਟ ਤਾਂ ਉਸਨੂੰ ਦੇ ਦਿੱਤਾ, ਉਸਨੂੰ ਪਸੰਦ ਆਇਆ, ਪਰ ਉਹ ਦੂਜੀ ਵਾਲੀ ਥੈਲੀ ਨੂੰ ਮੈਂ ਕਿਹਾ ਕਿ ਇਸ ਨੂੰ ਤੁਸੀਂ ਕਿਤੇ ਰੱਖ ਦਿਓ, ਮੈਂ ਤੁਹਾਡੇ ਤੋਂ ਸਵੇਰੇ ਲੈ ਲਵਾਂਗਾ, ਇਹ ਮੇਰਾ ਰੋਜ਼ ਦਾ ਜੇਬ ਖਰਚ ਹੈ। ਤਾਂ ਵੰਦਨਾ ਕਹਿਣ ਲੱਗੀ ਕਿ ਮੈਨੂੰ ਤਾਂ ਲੱਗਾ ਸੀ ਕਿ ਤੁਸੀਂ ਮੇਰੇ ਲਈ ਕੋਈ ਸਪੈਸ਼ਲ ਗਿਫਟ ਲੈ ਕੇ ਆਏ ਹੋ। ਉਹ ਜਵੈਲਰੀ ਸੈੱਟ ਵੀ ਸਿਰਫ ਮਾਮੂਲੀ ਜਿਹਾ ਹੀ ਸੀ। ਉਸਨੂੰ ਚੰਗਾ ਤਾਂ ਲੱਗਾ ਸੀ, ਲੇਕਿਨ ਉਹ ਉਸਨੂੰ ਦੇਖ ਕੇ ਜ਼ਿਆਦਾ ਖੁਸ਼ ਨਹੀਂ ਹੋਈ ਸੀ। ਮੈਂ ਉਸਨੂੰ ਕਿਹਾ, ਮਾਫ ਕਰਨਾ ਵੰਦਨਾ, ਮੈਂ ਆਪਣੇ ਪੇਰੈਂਟਸ ਦੀ ਵਜ੍ਹਾ ਕਰਕੇ ਸ਼ਾਇਦ ਇਹ ਸਭ ਕੁਝ ਭੁੱਲ ਗਿਆ ਸੀ ਕਿ ਮੈਨੂੰ ਤੁਹਾਨੂੰ ਕੋਈ ਸਪੈਸ਼ਲ ਸਰਪ੍ਰਾਈਜ਼ ਵੀ ਦੇਣਾ ਹੈ, ਲੇਕਿਨ ਮੈਂ ਤੁਹਾਨੂੰ ਕੱਲ੍ਹ ਇਸ ਤੋਂ ਵੀ ਚੰਗਾ ਗਿਫਟ ਲਿਆ ਕੇ ਦੇਵਾਂਗਾ ਜੋ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇਗਾ। ਬਲਕਿ ਲਿਆ ਕੇ ਨਹੀਂ ਦੇਵਾਂਗਾ, ਤੁਹਾਨੂੰ ਉਸ ਗਿਫਟ ਦੇ ਕੋਲ ਜਾਣਾ ਪਵੇਗਾ। ਮੇਰੀਆਂ ਚਿਕਨੀਆਂ ਚੁਪੜੀਆਂ ਗੱਲਾਂ ਵਿੱਚ ਉਹ ਆ ਗਈ ਸੀ ਅਤੇ ਉਸ ਦੀ ਨਾਰਾਜ਼ਗੀ ਵੀ ਦੂਰ ਹੋ ਗਈ ਸੀ ਅਤੇ ਉਹ ਸਭ ਕੁਝ ਭੁੱਲ ਕੇ ਮੇਰੇ ਗਿਫਟ ਬਾਰੇ ਸੋਚਣ ਲੱਗੀ।
ਮੈਂ ਗੱਦੇ ਦੇ ਹੇਠਾਂ ਹੱਥ ਵਧਾਇਆ ਅਤੇ ਉਸ ਨੂੰ ਕਿਹਾ ਕਿ ਮੈਂ ਇਹ ਸਾਰੇ ਪੈਸੇ ਗੱਦੇ ਦੇ ਹੇਠਾਂ ਰੱਖ ਰਿਹਾ ਹਾਂ। ਤਦ ਉਸ ਦਾ ਚਿਹਰਾ ਉਤਰ ਗਿਆ। ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਨਹੀਂ ਚਾਹੁੰਦੀ ਸੀ ਕਿ ਮੈਂ ਗੱਦੇ ਦੇ ਹੇਠਾਂ ਸਮਾਨ ਰੱਖਾਂ। ਉਹ ਸ਼ਾਇਦ ਮੈਨੂੰ ਆਪਣੇ ਕੋਲ ਨਹੀਂ ਆਉਣ ਦੇਵੇਗੀ। ਇਸ ਸ਼ਾਦੀ ਦਾ ਕੋਈ ਮਕਸਦ ਹੋਵੇਗਾ। ਜਿਵੇਂ ਉਸਨੇ ਸ਼ਾਦੀ ਕੀਤੀ ਨਹੀਂ ਤਾਂ ਮੇਰੇ ਹੱਥ ਅੱਗੇ ਵਧਾਉਣ ਤੇ ਉਹ ਮੈਨੂੰ ਇੰਨੀਆਂ ਅਜੀਬ ਨਜ਼ਰਾਂ ਨਾਲ ਨਾ ਦੇਖਦੀ। ਮੇਰੇ ਦਿਲ ਵਿੱਚ ਹਜ਼ਾਰਾਂ ਸਵਾਲ ਆ ਰਹੇ ਸਨ। ਵੰਦਨਾ ਕਹਿਣ ਲੱਗੀ, ਇਹ ਤੁਸੀਂ ਕੀ ਕਰ ਰਹੇ ਹੋ? ਗੱਦੇ ਦੇ ਹੇਠਾਂ ਕਿਉਂ ਰੱਖ ਰਹੇ ਹੋ? ਉਸਨੇ ਮੁਸਕਰਾ ਕੇ ਮੇਰੇ ਤੋਂ ਪੁੱਛਿਆ। ਮੈਂ ਕਿਹਾ, ਤਾਂ ਫਿਰ ਕਿੱਥੇ ਰੱਖਾਂ? ਤਾਂ ਉਹ ਕਹਿਣ ਲੱਗੀ, ਲਿਆਓ ਮੈਂ ਇਸ ਨੂੰ ਆਪਣੀ ਅਲਮਾਰੀ ਵਿੱਚ ਰੱਖ ਦਿੰਦੀ ਹਾਂ। ਉਸਨੇ ਮੁਸਕਰਾ ਕੇ ਜਵਾਬ ਦਿੱਤਾ ਅਤੇ ਉਸਨੇ ਆਪਣੀ ਅਲਮਾਰੀ ਨੂੰ ਖੋਲ੍ਹ ਕੇ ਉਸ ਵਿੱਚ ਰੱਖ ਦਿੱਤਾ। ਮੈਂ ਤਾਂ ਕਦੋਂ ਸੋ ਗਿਆ ਮੈਨੂੰ ਪਤਾ ਹੀ ਨਹੀਂ ਚੱਲਿਆ। ਸੱਚ ਪੁੱਛੋ ਤਾਂ ਮੈਨੂੰ ਯਾਦ ਹੀ ਨਹੀਂ ਕਿ ਮੈਂ ਕਦੋਂ ਸੋ ਗਿਆ। ਜਦੋਂ ਮੈਂ ਸਵੇਰੇ ਉੱਠਿਆ ਤਾਂ ਮੇਰੀ ਪਤਨੀ ਮੇਰੇ ਸਾਹਮਣੇ ਬੈਠੀ ਹੋਈ ਸੀ ਅਤੇ ਉਹ ਮੁਸਕਰਾਉਂਦੇ ਹੋਏ ਮੈਨੂੰ ਹੀ ਦੇਖ ਰਹੀ ਸੀ ਅਤੇ ਮੈਨੂੰ ਕਹਿਣ ਲੱਗੀ, ਜਲਦੀ ਉੱਠੋ ਸਚਿਨ, ਬਹੁਤ ਦੇਰ ਹੋ ਰਹੀ ਹੈ ਅਤੇ ਅਸੀਂ ਫੈਕਟਰੀ ਵੀ ਤਾਂ ਜਾਣਾ ਹੈ। ਸਭ ਲੋਕ ਸਾਡਾ ਉੱਥੇ ਇੰਤਜ਼ਾਰ ਕਰ ਰਹੇ ਹੋਣਗੇ ਅਤੇ ਤੁਹਾਡੇ ਪੇਰੈਂਟਸ ਵੀ ਇਹੀ ਸੋਚਣਗੇ ਕਿ ਮੈਂ ਉਹਨਾਂ ਦੇ ਬੇਟੇ ਨੂੰ ਉਹਨਾਂ ਤੋਂ ਖੋਹ ਲਿਆ। ਤਾਂ ਚਲੋ ਜਲਦੀ ਉੱਠੋ, ਪਹਿਲਾਂ ਹੀ ਬਹੁਤ ਦੇਰ ਹੋ ਗਈ ਹੈ। ਉਸਨੇ ਇਹ ਕਹਿ ਕੇ ਗੱਦੇ ਦੇ ਚਾਰੋਂ ਤਰਫ ਦੇ ਕੋਨਿਆਂ ਨੂੰ ਅੱਛੀ ਤਰ੍ਹਾਂ ਨਾਲ ਚਾਦਰ ਨਾਲ ਦਬਾ ਦਿੱਤਾ। ਮੈਂ ਵਾਸ਼ਰੂਮ ਵਿੱਚ ਚਲਾ ਗਿਆ। ਮੈਨੂੰ ਆਪਣੀ ਪਤਨੀ ਵੰਦਨਾ ਦਾ ਬਿਹੇਵੀਅਰ ਬਹੁਤ ਹੀ ਅਜੀਬ ਲੱਗ ਰਿਹਾ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਮੇਰੇ ਤੋਂ ਕੁਝ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮੈਂ ਵਾਸ਼ਰੂਮ ਤੋਂ ਵਾਪਸ ਆਇਆ ਤਾਂ ਉਹ ਬੈੱਡ ਤੇ ਹੀ ਬੈਠੀ ਹੋਈ ਸੀ। ਜਿਵੇਂ ਹੀ ਮੇਰੀ ਨਜ਼ਰ ਉਸ ਤੇ ਪਈ ਤਾਂ ਉਹ ਚੈੱਕ ਚੌਂਕ ਕੇ ਬੈੱਡ ਤੇ ਲੰਮੀ ਲੇਟ ਗਈ। ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਆਪਣੀ ਚੋਰੀ ਫੜੇ ਜਾਣ ਦੇ ਡਰ ਤੋਂ ਮੇਰੇ ਤੋਂ ਕੁਝ ਛੁਪਾ ਰਹੀ ਹੈ। ਮੈਂ ਉਸ ਤੋਂ ਪੁੱਛਿਆ ਵੀ, ਵੰਦਨਾ ਕੀ ਹੈ ਇੰਨਾ ਗੱਦਿਆਂ ਦੇ ਹੇਠਾਂ? ਤਾਂ ਵੰਦਨਾ ਕਹਿਣ ਲੱਗੀ, ਗੱਦਿਆਂ ਦੇ ਹੇਠਾਂ ਤਾਂ ਕੁਝ ਵੀ ਨਹੀਂ ਹੈ, ਮੈਂ ਤੁਹਾਡੇ ਤੋਂ ਕੀ ਛੁਪਾਵਾਂਗੀ ਜੋ ਮੈਂ ਗੱਦਿਆਂ ਦੇ ਹੇਠਾਂ ਦਬਾ ਕੇ ਰੱਖਾਂਗੀ। ਜਿਵੇਂ ਹੀ ਮੈਂ ਪਿੱਛੇ ਮੁੜਿਆ ਅਤੇ ਤਿਆਰ ਹੋਣ ਲੱਗਾ ਤਾਂ ਅਚਾਨਕ ਹੀ ਉਹ ਖੜ੍ਹੀ ਹੋ ਗਈ ਅਤੇ ਉਸਨੇ ਜਲਦੀ ਨਾਲ ਗੱਦੇ ਦੇ ਹੇਠਾਂ ਤੋਂ ਕੁਝ ਕੱਢਿਆ ਅਤੇ ਤੁਰੰਤ ਉਸ ਨੂੰ ਅਲਮਾਰੀ ਦੇ ਅੰਦਰ ਰੱਖ ਕੇ ਅਲਮਾਰੀ ਨੂੰ ਤਾਲਾ ਲਗਾ ਦਿੱਤਾ। ਮੈਨੂੰ ਹੁਣ ਸ਼ੱਕ ਪੈ ਗਿਆ ਸੀ ਕਿ ਜੇਕਰ ਵੰਦਨਾ ਮੇਰੇ ਤੋਂ ਕੁਝ ਨਹੀਂ ਛੁਪਾ ਰਹੀ ਹੈ ਤਾਂ ਫਿਰ ਉਸਨੇ ਅਲਮਾਰੀ ਵਿੱਚ ਕੀ ਚੀਜ਼ ਰੱਖੀ ਹੈ ਅਤੇ ਫਿਰ ਤਾਲਾ ਕਿਉਂ ਲਗਾਇਆ ਹੈ। ਇਹ ਗੱਲ ਮੇਰੇ ਦਿਮਾਗ ਵਿੱਚ ਘੁੰਮ ਰਹੀ ਸੀ। ਅਸੀਂ ਲੋਕ ਇਕੱਠੇ ਘਰੋਂ ਨਿਕਲ ਗਏ ਅਤੇ ਆਪਣੀ ਫੈਕਟਰੀ ਵਿੱਚ ਜਾ ਕੇ ਕੰਮ ਕਰਨ ਵਿੱਚ ਬਿਜ਼ੀ ਹੋ ਗਏ। ਰਾਤ ਕਿਵੇਂ ਹੋ ਗਈ ਪਤਾ ਹੀ ਨਹੀਂ ਚੱਲਿਆ। ਦਿਨ ਭਰ ਅਸੀਂ ਆਪਣੀ ਫੈਕਟਰੀ ਵਿੱਚ ਕੰਮ ਕੀਤਾ ਅਤੇ ਫਿਰ ਰਾਤ ਦੇ ਅੱਠ ਵਜੇ ਅਸੀਂ ਲੋਕ ਆਪਣੇ ਪੇਰੈਂਟਸ ਦੇ ਕੋਲ ਗਏ ਸੀ।
ਉਹ ਵੀ ਸਾਨੂੰ ਦੇਖ ਕੇ ਬਹੁਤ ਖੁਸ਼ ਹੋ ਗਏ ਸਨ। ਮੇਰੀ ਪਤਨੀ ਨੇ ਆਪਣੇ ਕਿਸੇ ਜਾਣ ਪਛਾਣ ਵਾਲੇ ਤੋਂ ਇੱਕ ਛੋਟਾ ਜਿਹਾ ਘਰ ਕਿਰਾਏ ਤੇ ਲੈ ਲਿਆ ਸੀ, ਜਿਸ ਵਿੱਚ ਮੇਰੇ ਮਾਤਾ-ਪਿਤਾ ਠਹਿਰੇ ਹੋਏ ਸਨ, ਕਿਉਂਕਿ ਉਹ ਸਾਡੇ ਨਾਲ ਉਸ ਘਰ ਵਿੱਚ ਨਹੀਂ ਰਹਿ ਸਕਦੇ ਸਨ। ਜਿਸ ਘਰ ਵਿੱਚ ਅਸੀਂ ਰਹਿੰਦੇ ਸੀ, ਉਹ ਮੇਰੀ ਪਤਨੀ ਦਾ ਘਰ ਸੀ ਅਤੇ ਉਹ ਵੀ ਬਹੁਤ ਛੋਟਾ ਸੀ। ਉਸ ਵਿੱਚ ਸਿਰਫ ਇੱਕ ਕਮਰਾ ਅਤੇ ਛੋਟਾ ਜਿਹਾ ਵਿਹੜਾ ਹੀ ਸੀ। ਅਗਲੇ ਦਿਨ ਮੈਂ ਕਿਸੇ ਕੰਮ ਲਈ ਘਰੋਂ ਬਾਹਰ ਨਿਕਲਿਆ ਤਾਂ ਰਸਤੇ ਵਿੱਚ ਮੈਨੂੰ ਮੇਰਾ ਬਿਜਨੌਰ ਵਿੱਚ ਰਹਿਣ ਵਾਲਾ ਇੱਕ ਦੋਸਤ ਮਿਲ ਗਿਆ ਸੀ। ਉਹ ਬੰਗਾਲ ਵਿੱਚ ਕਿਸੇ ਕੰਮ ਲਈ ਆਇਆ ਹੋਇਆ ਸੀ। ਮੈਂ ਜਦੋਂ ਉਸ ਨੂੰ ਮਿਲਿਆ ਤਾਂ ਮੈਂ ਉਸ ਤੋਂ ਉਸ ਦਾ ਹਾਲ ਪੁੱਛਿਆ ਅਤੇ ਉਹ ਵੀ ਮੇਰੇ ਨਾਲ ਗੱਲਬਾਤ ਕਰਨ ਲੱਗਾ। ਉਸ ਨੂੰ ਮੇਰੀ ਸ਼ਾਦੀ ਬਾਰੇ ਪਤਾ ਸੀ। ਅਸੀਂ ਦੋਵੇਂ ਬੈਠ ਕੇ ਇੱਕ ਚਾਹ ਦੇ ਹੋਟਲ ਤੇ ਗੱਲ ਕਰਨ ਲੱਗੇ। ਉਹ ਮੇਰੇ ਤੋਂ ਅਜੀਬ ਗੱਲਾਂ ਪੁੱਛਣ ਲੱਗਾ ਤਾਂ ਉਸਨੇ ਸ਼ਾਦੀ ਵਾਲੀ ਰਾਤ ਬਾਰੇ ਮੇਰੇ ਨਾਲ ਮਜ਼ਾਕ ਅਤੇ ਗੱਲਬਾਤ ਸ਼ੁਰੂ ਕਰ ਦਿੱਤੀ। ਮੈਂ ਉਸ ਨੂੰ ਸਖਤੀ ਨਾਲ ਮਨ੍ਹਾ ਕਰ ਦਿੱਤਾ ਕਿ ਮੈਂ ਅਜਿਹੀਆਂ ਗੱਲਾਂ ਹਾਸੀ ਮਜ਼ਾਕ ਲਈ ਨਹੀਂ ਕਰਨਾ ਚਾਹੁੰਦਾ। ਮੈਂ ਅਤੇ ਮੇਰੀ ਪਤਨੀ ਦੋ ਸਰੀਰ ਇੱਕ ਆਤਮਾ ਹਾਂ, ਤਾਂ ਅਸੀਂ ਇੱਕ ਦੂਜੇ ਦੀ ਇੱਜ਼ਤ ਕਰਦੇ ਹਾਂ। ਉਹ ਕਹਿਣ ਲੱਗਾ, ਤੂੰ ਤਾਂ ਬੜਾ ਹੀ ਬਦਲ ਗਿਆ ਹੈ। ਇਹ ਬੰਗਾਲ ਦੀ ਕੁੜੀ ਹੈ, ਹੁਸ਼ਿਆਰ ਰਹਿਣਾ। ਮੈਂ ਉਸ ਦੀ ਗੱਲ ਸੁਣ ਕੇ ਚੌਕੰਨਾ ਹੋ ਗਿਆ। ਕੀ ਮਤਲਬ ਹੈ ਤੇਰਾ? ਕਿਸ ਚੀਜ਼ ਤੋਂ ਹੁਸ਼ਿਆਰ ਰਹਾਂ? ਉਸਨੇ ਕਿਹਾ, ਬਸ ਅਜੇ ਹੀ ਦੱਸ ਰਿਹਾ ਹਾਂ, ਕਿਸੇ ਵੀ ਚੀਜ਼ ਤੋਂ ਹੁਸ਼ਿਆਰ ਰਹਿਣਾ। ਉਸ ਦੀ ਗੱਲ ਸੁਣ ਕੇ ਮੈਂ ਗੱਦੇ ਵਾਲੀ ਉਹ ਗੱਲ ਆਪਣੇ ਦੋਸਤ ਨੂੰ ਦੱਸ ਦਿੱਤੀ, ਕਿਉਂਕਿ ਮੈਂ ਇਹ ਗੱਲ ਤਾਂ ਨਹੀਂ ਛੁਪਾ ਸਕਦਾ ਸੀ। ਇਸ ਵਿੱਚ ਅਜਿਹੀ ਵੀ ਕੋਈ ਸ਼ਰਮ ਵਾਲੀ ਗੱਲ ਨਹੀਂ ਸੀ ਜੋ ਮੈਨੂੰ ਇਹ ਗੱਲ ਉਸ ਨੂੰ ਦੱਸਣ ਤੋਂ ਰੋਕਦੀ। ਮੇਰੀ ਗੱਲ ਸੁਣ ਕੇ ਮੇਰਾ ਦੋਸਤ ਅਚਾਨਕ ਹੀ ਉਛਲ ਪਿਆ ਅਤੇ ਕਹਿਣ ਲੱਗਾ, ਤੂੰ ਠੀਕ ਕਹਿ ਰਿਹਾ ਹੈ, ਤੇਰੀ ਪਤਨੀ ਜ਼ਰੂਰ ਗੱਦੇ ਦੇ ਹੇਠਾਂ ਕੁਝ ਰੱਖਦੀ ਹੋਵੇਗੀ ਅਤੇ ਫਿਰ ਗੱਦੇ ਨੂੰ ਵੀ ਤੈਨੂੰ ਹਟਾਉਣ ਤੋਂ ਮਨ੍ਹਾ ਕਰਦੀ ਹੋਵੇਗੀ। ਮੈਂ ਆਪਣੇ ਦੋਸਤ ਨੂੰ ਕਿਹਾ ਕਿ ਹਾਂ, ਅਜਿਹਾ ਹੀ ਕਰਦੀ ਹੈ, ਤੂੰ ਠੀਕ ਕਹਿ ਰਿਹਾ ਹੈ। ਸ਼ਾਇਦ ਇਹ ਮੇਰਾ ਵਹਿਮ ਵੀ ਹੋ ਸਕਦਾ ਹੈ, ਪਰ ਮੈਨੂੰ ਅਜਿਹਾ ਹੀ ਲੱਗ ਰਿਹਾ ਹੈ, ਅੱਗੇ ਦਾ ਨਹੀਂ ਪਤਾ। ਤਾਂ ਮੇਰਾ ਦੋਸਤ ਕਹਿਣ ਲੱਗਾ, ਇਸ ਤੋਂ ਪਹਿਲਾਂ ਕਿ ਤੂੰ ਆਪਣੀ ਪਤਨੀ ਤੇ ਸ਼ੱਕ ਕਰੇ, ਦੋ ਤਿੰਨ ਦਿਨ ਹੋਰ ਤੂੰ ਇਸ ਗੱਲ ਦੀ ਸੱਚਾਈ ਦਾ ਪਤਾ ਲਗਾ ਲੈ ਕਿ ਉਹ ਰਾਤ ਨੂੰ ਅਜਿਹਾ ਹੀ ਕਰਦੀ ਹੈ ਜਾਂ ਫਿਰ ਤੈਨੂੰ ਲੱਗਦਾ ਹੈ। ਰਾਤ ਹੋਈ ਤਾਂ ਮੈਨੂੰ ਕਿਸੇ ਹੋਰ ਚੀਜ਼ ਤੋਂ ਜ਼ਿਆਦਾ ਇੰਟਰਸਟ ਵੰਦਨਾ ਦੇ ਉਸ ਬਿਹੇਵੀਅਰ ਵਿੱਚ ਸੀ ਕਿ ਉਹ ਗੱਦੇ ਦੇ ਹੇਠਾਂ ਕੀ ਰੱਖਦੀ ਹੈ। ਫਿਰ ਉਹੀ ਹੋਇਆ, ਰਾਤ ਹੋਈ ਤਾਂ ਵੰਦਨਾ ਦਾ ਬਿਹੇਵੀਅਰ ਅਜੀਬ ਜਿਹਾ ਹੋ ਗਿਆ। ਬਾਕੀ ਸਾਰੀਆਂ ਗੱਲਾਂ ਤਾਂ ਉਹ ਮੇਰੀਆਂ ਮੰਨਦੀ ਹੀ ਸੀ, ਕਿਸੇ ਚੀਜ਼ ਤੇ ਉਸਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਗੱਦੇ ਦੇ ਨਾਲ ਉਹੀ ਰਾਜ਼ ਰੱਖ ਰਹੀ ਸੀ।
ਗੱਦਾ ਤਾਂ ਉਹ ਇਸ ਤਰ੍ਹਾਂ ਚਾਦਰ ਨਾਲ ਦਬਾ ਰਹੀ ਸੀ ਜਿਵੇਂ ਉਸਦੇ ਹੇਠਾਂ ਕੋਈ ਖਜ਼ਾਨਾ ਹੋਵੇ ਅਤੇ ਉਹ ਆਪਣੀ ਸਾਈਡ ਵਾਲੇ ਗੱਦੇ ਦੇ ਨਾਲ ਹੀ ਅਜਿਹਾ ਕਰਦੀ ਸੀ। ਮੈਨੂੰ ਕਹਿਣ ਲੱਗੀ, ਸਚਿਨ, ਇੱਧਰ ਹੋ ਕੇ ਲੇਟੋ, ਇਹ ਕੀ ਕਰ ਰਹੇ ਹੋ? ਉਸਨੇ ਮੈਨੂੰ ਆਪਣੀ ਜਗ੍ਹਾ ਤੋਂ ਪਿੱਛੇ ਹਟਾ ਦਿੱਤਾ ਅਤੇ ਕਹਿਣ ਲੱਗੀ, ਮੈਂ ਦੇਖ ਰਹੀ ਹਾਂ ਕਿ ਤੁਸੀਂ ਮੇਰੀ ਜਗ੍ਹਾ ਤੇ ਲੇਟਣ ਦੀ ਕੋਸ਼ਿਸ਼ ਕਰ ਰਹੇ ਹੋ, ਬਹਾਨੇ ਨਾਲ ਗੱਦੇ ਦੇ ਹੇਠਾਂ ਦੇਖਣਾ ਚਾਹੁੰਦੇ ਹੋ। ਪਲੀਜ਼ ਤੁਸੀਂ ਅਜਿਹਾ ਨਾ ਕਰੋ। ਮੈਂ ਤੁਹਾਡੀ ਪਤਨੀ ਹਾਂ ਅਤੇ ਮੈਨੂੰ ਤੁਹਾਡੇ ਤੋਂ ਜ਼ਿਆਦਾ ਘਰ ਦੀ ਸਾਫ਼ ਸਫਾਈ ਦਾ ਧਿਆਨ ਰਹਿੰਦਾ ਹੈ। ਮੇਰੀ ਸਾਈਡ ਦਾ ਬਿਸਤਰਾ ਬਿਲਕੁਲ ਠੀਕ ਹੈ। ਉਹ ਫਿਰ ਮੇਰੇ ਸਿਰਹਾਣੇ ਮੇਰੇ ਕੋਲ ਆ ਕੇ ਲੇਟ ਗਈ ਅਤੇ ਮੈਨੂੰ ਮੇਰੇ ਬਾਜ਼ੂ ਤੇ ਆਪਣਾ ਸਿਰ ਰੱਖ ਲਿਆ ਅਤੇ ਸੋ ਗਈ ਅਤੇ ਮੈਂ ਵੀ ਸੋ ਗਿਆ। ਮੈਂ ਉੱਠਿਆ ਤਾਂ ਮੈਨੂੰ ਫਿਰ ਯਾਦ ਨਹੀਂ ਸੀ ਕਿ ਰਾਤ ਕੀ ਹੋਇਆ। ਮੇਰੀ ਪਤਨੀ ਨੇ ਕਿਸ ਤਰ੍ਹਾਂ ਨਾਲ ਸਮਾਨ ਗੱਦੇ ਦੇ ਹੇਠਾਂ ਤੋਂ ਕੱਢਿਆ ਅਤੇ ਅਲਮਾਰੀ ਵਿੱਚ ਰੱਖ ਦਿੱਤਾ ਅਤੇ ਅਲਮਾਰੀ ਨੂੰ ਤਾਲਾ ਲਗਾ ਦਿੱਤਾ। ਅਗਲੇ ਦਿਨ ਮੈਂ ਆਪਣੇ ਦੋਸਤ ਨੂੰ ਫੈਕਟਰੀ ਦੇ ਬਾਹਰ ਬੁਲਾ ਲਿਆ ਅਤੇ ਮੈਂ ਆਪਣੇ ਦੋਸਤ ਨੂੰ ਇਹ ਗੱਲ ਦੱਸ ਦਿੱਤੀ ਤਾਂ ਉਸਨੇ ਕਿਹਾ ਕਿ ਜ਼ਰੂਰ ਤੇਰੀ ਪਤਨੀ ਦਾ ਕੋਈ ਨਾ ਕੋਈ ਮਕਸਦ ਹੋਵੇਗਾ। ਦੇਖ, ਪਹਿਲਾਂ ਤਾਂ ਮੈਨੂੰ ਸ਼ੱਕ ਹੋ ਗਿਆ ਸੀ ਕਿ ਇੱਕ ਕੁੜੀ ਜਿਸ ਦੇ ਕੋਲ ਭਗਵਾਨ ਦਾ ਦਿੱਤਾ ਸਭ ਕੁਝ ਹੈ, ਉਹ ਤੇਰੇ ਨਾਲ ਕਿਉਂ ਸ਼ਾਦੀ ਕਰ ਰਹੀ ਹੈ ਅਤੇ ਫਿਰ ਇੰਨੀ ਘੱਟ ਉਮਰ ਦੀ ਕੁੜੀ, ਉਹ ਕਿਸੇ ਹੋਰ ਮੁੰਡੇ ਨਾਲ ਵੀ ਤਾਂ ਸ਼ਾਦੀ ਕਰ ਸਕਦੀ ਸੀ। ਜ਼ਰਾ ਸੋਚ ਤਾਂ ਸਹੀ ਕਿ ਤੇਰੇ ਵਿੱਚ ਅਜਿਹੀ ਕਿਹੜੀ ਖਾਸ ਚੀਜ਼ ਸੀ ਕਿ ਉਸਨੇ ਤੇਰੇ ਨਾਲ ਸ਼ਾਦੀ ਕੀਤੀ। ਕਿਤੇ ਉਹ ਕੁਝ ਹੋਰ ਤਾਂ ਨਹੀਂ ਕਰਨ ਜਾ ਰਹੀ? ਕਰਨ ਦੀਆਂ ਗੱਲਾਂ ਮੈਨੂੰ ਡਰਾ ਰਹੀਆਂ ਸਨ। ਮੈਂ ਉਸਨੂੰ ਕਿਹਾ, ਤੇਰਾ ਕੀ ਮਤਲਬ ਹੈ ਕਿ ਉਹ ਕੀ ਕਰੇਗੀ ਮੇਰੇ ਨਾਲ? ਕਰਨ ਮੇਰੀ ਗੱਲ ਸੁਣ ਕੇ ਸੋਚਣ ਵਾਲੇ ਅੰਦਾਜ਼ ਵਿੱਚ ਕਹਿਣ ਲੱਗਾ, ਦੇਖ ਸਚਿਨ, ਮੈਂ ਤੈਨੂੰ ਬੇਵਜ੍ਹਾ ਦੇ ਸ਼ੱਕ ਵਿੱਚ ਨਹੀਂ ਪਾਉਣਾ ਚਾਹੁੰਦਾ, ਪਰ ਇੱਕ ਗੱਲ ਤਾਂ ਸੱਚ ਹੈ ਜੋ ਮੈਨੂੰ ਨਜ਼ਰ ਆ ਰਹੀ ਹੈ। ਤੈਨੂੰ ਖੁਦ ਵੀ ਅਜੀਬ ਲੱਗਦਾ ਹੈ ਕਿ ਉਹ ਜ਼ਰੂਰ ਤੇਰੇ ਬੈੱਡ ਦੇ ਗੱਦੇ ਦੇ ਹੇਠਾਂ ਸੌਣ ਤੋਂ ਪਹਿਲਾਂ ਕੁਝ ਰੱਖਦੀ ਹੈ, ਜਿਸ ਨੂੰ ਉਹ ਸਵੇਰੇ ਕੱਢ ਲੈਂਦੀ ਹੈ। ਹੁਣ ਇਹ ਤਾਂ ਤੇਰੇ ਤੇ ਲਾਗੂ ਹੁੰਦਾ ਹੈ ਕਿ ਤੂੰ ਉਸ ਚੀਜ਼ ਨੂੰ ਕਿਸ ਤਰ੍ਹਾਂ ਨਾਲ ਲੱਭੇ, ਕਿਉਂਕਿ ਅਗਰ ਫਿਰ ਕੋਈ ਗੱਲ ਹੋਈ ਤਾਂ ਫਿਰ ਤੇਰਾ ਜ਼ਿੰਮੇਵਾਰ ਕੌਣ ਹੋਵੇਗਾ? ਹੁਣ ਤਾਂ ਤੂੰ ਆਪਣੇ ਮਾਤਾ-ਪਿਤਾ ਨੂੰ ਵੀ ਇੱਥੇ ਬੁਲਾ ਚੁੱਕਾ ਹੈ। ਅੱਜ ਮੈਂ ਸੋਚਿਆ ਕਿ ਮੈਂ ਇੱਕ ਪਤੀ ਹੋਣ ਦੇ ਨਾਤੇ ਆਪਣੇ ਇਸ ਰਿਸ਼ਤੇ ਦਾ ਇਸਤੇਮਾਲ ਕਰਾਂਗਾ ਅਤੇ ਜ਼ਬਰਦਸਤੀ ਘਰ ਜਾ ਕੇ ਗੱਦੇ ਨੂੰ ਚੁੱਕ ਕੇ ਦੇਖਾਂਗਾ ਕਿ ਉਹ ਉਸਦੇ ਹੇਠਾਂ ਕੀ ਰੱਖਦੀ ਹੈ, ਕਿਉਂਕਿ ਅਜਿਹਾ ਤਾਂ ਹੋ ਹੀ ਨਹੀਂ ਸਕਦਾ ਕਿ ਉਹ ਮੈਨੂੰ ਹਰ ਇੱਕ ਗੱਲ ਲਈ ਰੋਜ਼ ਮਨ੍ਹਾ ਕਰ ਦੇਵੇ ਅਤੇ ਮੈਂ ਉਸਦੇ ਕਹਿਣ ਤੇ ਰੁਕਦਾ ਵੀ ਚਲਾ ਜਾਵਾਂ। ਪਤੀ ਪਤਨੀ ਵਿੱਚ ਤਾਂ ਕੋਈ ਰਾਜ਼ ਨਹੀਂ ਹੋਣਾ ਚਾਹੀਦਾ।
ਅੱਜ ਮੈਂ ਆਪਣੇ ਦਿਲ ਵਿੱਚ ਇਰਾਦਾ ਕਰ ਲਿਆ ਸੀ ਕਿ ਮੈਂ ਘਰ ਜਾਂਦੇ ਹੀ ਗੱਦਾ ਚੁੱਕ ਕੇ ਜ਼ਰੂਰ ਦੇਖਾਂਗਾ। ਸ਼ਾਮ ਨੂੰ ਜਦੋਂ ਅਸੀਂ ਦੋਵੇਂ ਪਤੀ ਪਤਨੀ ਘਰ ਆਏ ਤਾਂ ਮੇਰੇ ਅੰਦਾਜ਼ ਕੁਝ ਬਦਲੇ ਹੋਏ ਸਨ। ਮੇਰੀ ਪਤਨੀ ਨੇ ਮੈਨੂੰ ਦੇਖਿਆ ਤਾਂ ਕੁਝ ਵੀ ਨਹੀਂ ਬੋਲੀ। ਥੋੜ੍ਹੀ ਦੇਰ ਤੋਂ ਬਾਅਦ ਕਹਿਣ ਲੱਗੀ, ਕੀ ਹੋਇਆ ਹੈ? ਤੁਸੀਂ ਕੁਝ ਪਰੇਸ਼ਾਨ ਲੱਗ ਰਹੇ ਹੋ। ਮੈਂ ਘਬਰਾ ਗਿਆ। ਮੈਂ ਕਿਹਾ, ਮੈਂ ਪਰੇਸ਼ਾਨ ਤਾਂ ਨਹੀਂ ਹਾਂ, ਪਰ ਹੈਰਾਨ ਜ਼ਰੂਰ ਹਾਂ ਅਤੇ ਇਹੀ ਕਹਿਣਾ ਚਾਹੁੰਦਾ ਹਾਂ ਕਿ ਤੂੰ ਗੱਦੇ ਦੇ ਹੇਠਾਂ ਕੀ ਰੱਖਦੀ ਹੈ। ਤਾਂ ਉਹ ਕਹਿਣ ਲੱਗੀ, ਮੈਂ ਸਭ ਕੁਝ ਸੁਣ ਲਿਆ ਹੈ। ਤੁਸੀਂ ਆਪਣੇ ਦੋਸਤ ਨੂੰ ਜੋ ਵੀ ਕਿਹਾ। ਆਪਣੀ ਪਤਨੀ ਦੀ ਗੱਲ ਸੁਣ ਕੇ ਮੈਂ ਸ਼ਰਮਿੰਦਾ ਹੋਣ ਦੀ ਥਾਂ ਆਪਣੀ ਗੱਲ ਤੇ ਹੀ ਡਟ ਗਿਆ। ਮੈਂ ਕਿਹਾ, ਹਾਂ, ਤੂੰ ਸਹੀ ਸੁਣਿਆ ਹੈ। ਅਖੀਰ ਇਸ ਵਿੱਚ ਬੁਰਾ ਹੀ ਕੀ ਹੈ? ਤੂੰ ਮੈਨੂੰ ਖੁਦ ਦੱਸ ਦੇ ਕਿ ਤੂੰ ਗੱਦੇ ਦੇ ਹੇਠਾਂ ਕੀ ਰੱਖਦੀ ਹੈ। ਇਸ ਕਮਰੇ ਵਿੱਚ ਜੋ ਕੁਝ ਵੀ ਹੈ, ਕੀ ਉਸ ਤੇ ਮੇਰਾ ਹੱਕ ਨਹੀਂ ਹੈ? ਮੇਰੀ ਪਤਨੀ ਹੱਸ ਕੇ ਕਹਿਣ ਲੱਗੀ, ਤੁਹਾਨੂੰ ਕਿਸ ਨੇ ਕਿਹਾ ਕਿ ਤੁਸੀਂ ਗੱਦੇ ਦੇ ਹੇਠਾਂ ਨਾ ਦੇਖੋ? ਮੈਂ ਤਾਂ ਬੇਵਜ੍ਹਾ ਹੀ ਤੁਹਾਡੇ ਤੋਂ ਛੁਪਾ ਰਹੀ ਸੀ, ਕਿਉਂਕਿ ਮੈਨੂੰ ਚੰਗਾ ਨਹੀਂ ਲੱਗਦਾ ਨਾ ਅਜਿਹੀਆਂ ਗੱਲਾਂ ਕਰਨਾ। ਆਓ ਤੁਸੀਂ ਖੁਦ ਦੇਖ ਲਓ ਕਿ ਗੱਦੇ ਦੇ ਹੇਠਾਂ ਕੀ ਹੈ। ਮੇਰੀ ਪਤਨੀ ਨੇ ਇੱਕਦਮ ਹੀ ਗੱਦੇ ਦਾ ਬਿਸਤਰਾ ਹਟਾਇਆ ਅਤੇ ਉਸ ਤੋਂ ਬਾਅਦ ਗੱਦਾ ਹੀ ਹਟਾ ਕੇ ਜ਼ਮੀਨ ਤੇ ਰੱਖ ਦਿੱਤਾ। ਬੈੱਡ ਪੂਰੀ ਤਰ੍ਹਾਂ ਨਾਲ ਖਾਲੀ ਸੀ। ਸੱਚ ਵਿੱਚ ਇਸ ਦੇ ਹੇਠਾਂ ਤਾਂ ਕੁਝ ਵੀ ਨਹੀਂ ਸੀ। ਮੈਂ ਆਪਣੀ ਪਤਨੀ ਨੂੰ ਕਿਹਾ, ਹਾਂ, ਪਰ ਤੂੰ ਰਾਤ ਨੂੰ ਜ਼ਰੂਰ ਕੁਝ ਰੱਖਦੀ ਹੈ, ਝੂਠ ਨਾ ਬੋਲ। ਉਹ ਕਹਿਣ ਲੱਗੀ, ਸਚਿਨ ਦੇਖੋ, ਮੈਨੂੰ ਝੂਠ ਬੋਲਣ ਦੀ ਆਦਤ ਵੀ ਨਹੀਂ ਹੈ। ਮੈਂ ਜੇਕਰ ਗੱਦੇ ਦੇ ਹੇਠਾਂ ਕੁਝ ਰੱਖਾਂਗੀ ਤਾਂ ਤੁਹਾਨੂੰ ਕਿਉਂ ਨਹੀਂ ਦੱਸਾਂਗੀ? ਚਲੋ ਜੇਕਰ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਆਉਂਦਾ ਤਾਂ ਅਗਲੀ ਵਾਰ ਜਦੋਂ ਮੈਂ ਰੱਖਾਂਗੀ ਤਾਂ ਤੁਸੀਂ ਖੁਦ ਹੀ ਦੇਖ ਲੈਣਾ ਅਤੇ ਉਸੇ ਟਾਈਮ ਮੇਰੇ ਤੋਂ ਪੁੱਛ ਵੀ ਲੈਣਾ ਕਿ ਮੈਂ ਕੀ ਰੱਖਦੀ ਹਾਂ ਅਤੇ ਕਿਉਂ ਰੱਖਦੀ ਹਾਂ। ਮੈਂ ਕਿਹਾ, ਚਲੋ ਚੰਗਾ ਹੈ, ਇਹ ਵੀ ਚੰਗਾ ਹੈ। ਉਮੀਦ ਹੈ ਕਿ ਹੁਣ ਤੂੰ ਮੇਰੇ ਤੋਂ ਕੁਝ ਛੁਪਾਵੇਂਗੀ ਨਹੀਂ। ਪਰ ਉਸ ਦਿਨ ਅਤੇ ਉਸ ਦਿਨ ਦੇ ਕੁਝ ਦਿਨ ਬਾਅਦ ਤੱਕ ਸਾਡੀ ਸ਼ਾਦੀ ਦਾ ਇੱਕ ਮਹੀਨਾ ਗੁਜ਼ਰ ਗਿਆ ਸੀ, ਪਰ ਮੈਨੂੰ ਕਮਰੇ ਵਿੱਚ ਆਉਂਦੇ ਹੀ ਨੀਂਦ ਆ ਜਾਂਦੀ ਸੀ। ਇੰਨੀ ਤੇਜ਼ ਨੀਂਦ ਆਉਂਦੀ ਸੀ ਕਿ ਜਦੋਂ ਮੇਰੀ ਅੱਖ ਖੁੱਲ੍ਹਦੀ ਤਾਂ ਸਵੇਰ ਹੋ ਜਾਂਦੀ ਸੀ ਅਤੇ ਮੈਂ ਇਹੀ ਸੋਚਦਾ ਰਹਿ ਜਾਂਦਾ ਕਿ ਅਖੀਰ ਮੈਂ ਰਾਤ ਕਦੋਂ ਅਤੇ ਕਿਵੇਂ ਗੁਜ਼ਾਰੀ। ਮੈਨੂੰ ਤਾਂ ਇਹ ਵੀ ਨਹੀਂ ਯਾਦ ਸੀ ਕਿ ਨੀਂਦ ਕਿਵੇਂ ਆਈ। ਮੈਨੂੰ ਤਾਂ ਇਹ ਵੀ ਯਾਦ ਨਹੀਂ ਸੀ ਕਿ ਜਦੋਂ ਮੈਂ ਘਰ ਆਇਆ ਤਾਂ ਮੈਂ ਰਾਤ ਦਾ ਖਾਣਾ ਕਦੋਂ ਖਾਧਾ ਅਤੇ ਮੈਂ ਕੀ ਖਾਧਾ ਸੀ। ਹੁਣ ਮੈਨੂੰ ਪਰੇਸ਼ਾਨੀ ਹੋਣ ਲੱਗੀ ਸੀ। ਮੈਂ ਕਿਸੇ ਤੌਰ ਤੇ ਵੀ ਆਪਣੇ ਨਾਲ ਅਜਿਹਾ ਬਿਹੇਵੀਅਰ ਬਰਦਾਸ਼ਤ ਨਹੀਂ ਕਰ ਸਕਦਾ ਸੀ। ਮੈਨੂੰ ਪਤਾ ਲਗਾਉਣਾ ਹੀ ਸੀ ਕਿ ਅਖੀਰ ਕਮਰੇ ਵਿੱਚ ਆਉਂਦੇ ਹੀ ਮੇਰੇ ਤੇ ਨੀਂਦ ਕਿਉਂ ਸਵਾਰ ਹੋ ਜਾਂਦੀ ਹੈ। ਮੈਂ ਸੋਚਿਆ ਕਿ ਸ਼ਾਇਦ ਮੇਰੀ ਪਤਨੀ ਮੈਨੂੰ ਚਾਹ ਵਿੱਚ ਕੁਝ ਮਿਲਾ ਕੇ ਦੇ ਰਹੀ ਹੋਵੇਗੀ ਜਾਂ ਮੇਰੇ ਨਾਲ ਕੁਝ ਅਜਿਹਾ ਕਰ ਰਹੀ ਹੈ ਜਿਸ ਨਾਲ ਮੈਨੂੰ ਨੀਂਦ ਆ ਜਾਂਦੀ ਹੈ ਅਤੇ ਮੈਂ ਗੂੜ੍ਹੀ ਨੀਂਦ ਵਿੱਚ ਸੌ ਜਾਂਦਾ ਹਾਂ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੈਂ ਪਤਾ ਲਗਾ ਸਕਾਂ ਅਖੀਰ ਮੇਰੇ ਨਾਲ ਕੀ ਹੁੰਦਾ ਹੈ, ਪਰ ਮੈਂ ਇਸ ਕੋਸ਼ਿਸ਼ ਵਿੱਚ ਨਾਕਾਮ ਰਿਹਾ। ਮੈਂ ਸਾਰਾ ਦਿਨ ਸਾਵਧਾਨ ਰਹਿੰਦਾ ਕਿ ਆਪਣੀ ਪਤਨੀ ਦੇ ਹੱਥੋਂ ਕੁਝ ਵੀ ਨਾ ਖਾਵਾਂ ਪੀਵਾਂ।
ਬਲਕਿ ਇੱਕ ਦਿਨ ਤਾਂ ਅਜਿਹਾ ਹੋਇਆ ਕਿ ਮੈਂ ਬਾਜ਼ਾਰੋਂ ਹੀ ਖਾਣਾ ਲੈ ਕੇ ਆ ਗਿਆ ਸੀ ਅਤੇ ਅਸੀਂ ਦੋਵਾਂ ਨੇ ਉਹੀ ਖਾਣਾ ਖਾਧਾ। ਉਸ ਦਿਨ ਵੀ ਜਦੋਂ ਮੈਂ ਘਰ ਦੇ ਅੰਦਰ ਦਾਖਲ ਹੋਇਆ ਤਾਂ ਮੈਨੂੰ ਆਉਂਦੇ ਹੀ ਨੀਂਦ ਸਵਾਰ ਹੋਣ ਲੱਗੀ। ਪਰ ਇਸ ਸਭ ਵਿੱਚ ਚੰਗੀ ਗੱਲ ਇਹ ਹੋਈ ਸੀ ਕਿ ਉਸ ਦਿਨ ਮੇਰੀ ਸਵੇਰ ਦੇ ਛੇ ਵਜੇ ਹੀ ਅੱਖ ਖੁੱਲ੍ਹ ਗਈ ਸੀ। ਸਵੇਰ ਨੂੰ ਜਦੋਂ ਮੈਂ ਉੱਠਦਾ ਸੀ ਤਾਂ ਮੈਨੂੰ ਬਹੁਤ ਚੰਗਾ ਮਹਿਸੂਸ ਹੁੰਦਾ ਸੀ। ਫਿਰ ਰਾਤ ਦੀ ਕਿਸੇ ਵੀ ਗੱਲ ਬਾਰੇ ਸੋਚ ਹੀ ਨਹੀਂ ਪਾਉਂਦਾ ਸੀ। ਮੈਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਕੰਮ ਤੇ ਧਿਆਨ ਦਿਆ ਕਰਦਾ ਸੀ ਅਤੇ ਮੇਰੀ ਪਤਨੀ ਵੀ ਅਜਿਹੀ ਹੀ ਸੀ। ਉਹ ਮੇਰੇ ਨਾਲ ਫੈਕਟਰੀ ਜਾਂਦੀ ਸੀ ਅਤੇ ਆਪਣੇ ਕੰਮ ਵਿੱਚ ਦਿਨ ਭਰ ਬਿਜ਼ੀ ਹੋ ਜਾਂਦੀ ਸੀ ਅਤੇ ਰਾਤ ਨੂੰ ਘਰ ਆਉਂਦੇ ਹੀ ਉਹ ਅਸੀਂ ਦੋਵਾਂ ਲਈ ਖਾਣਾ ਬਣਾ ਦਿੰਦੀ ਸੀ। ਅਖੀਰ ਮੈਂ ਆਪਣੀ ਪਤਨੀ ਤੋਂ ਪੁੱਛਣ ਤੇ ਮਜਬੂਰ ਹੋ ਗਿਆ। ਮੈਂ ਆਪਣੀ ਪਤਨੀ ਨੂੰ ਬਹੁਤ ਪਿਆਰ ਨਾਲ ਪੁੱਛਿਆ ਕਿ ਮੇਰੀ ਜਾਨ, ਮੈਨੂੰ ਦੱਸ ਦੇ ਕਿ ਤੂੰ ਅਜਿਹਾ ਕੀ ਜਾਦੂ ਕਰਦੀ ਹੈ ਕਿ ਕਮਰੇ ਵਿੱਚ ਆਉਂਦੇ ਹੀ ਮੈਨੂੰ ਨੀਂਦ ਆ ਜਾਂਦੀ ਹੈ ਅਤੇ ਗੱਦੇ ਵਾਲੀ ਗੱਲ ਨੂੰ ਤਾਂ ਮੈਂ ਭੁੱਲ ਹੀ ਗਿਆ ਸੀ ਕਿ ਤੂੰ ਗੱਦੇ ਦੇ ਹੇਠਾਂ ਕੀ ਰੱਖਦੀ ਸੀ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗੀ ਅਤੇ ਕਹਿਣ ਲੱਗੀ, ਦੇਖੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਮੈਂ ਤੁਹਾਡੇ ਤੇ ਕੋਈ ਜਾਦੂ ਟੂਣਾ ਕੀਤਾ ਹੈ ਤਾਂ ਇਹ ਗਲਤ ਹੈ। ਜਾਦੂ ਤੋਂ ਤਾਂ ਮੈਂ ਦੂਰ ਭੱਜਦੀ ਹਾਂ, ਬਲਕਿ ਮੈਂ ਤਾਂ ਅਜਿਹੇ ਲੋਕਾਂ ਤੋਂ ਨਫ਼ਰਤ ਕਰਦੀ ਹਾਂ ਜੋ ਜਾਦੂ ਜਿਹੀਆਂ ਚੀਜ਼ਾਂ ਤੇ ਵਿਸ਼ਵਾਸ ਰੱਖਦੇ ਹਨ। ਹਾਂ, ਪਰ ਇੱਕ ਜਾਦੂ ਮੈਂ ਤੁਹਾਡੇ ਤੇ ਜ਼ਰੂਰ ਕੀਤਾ ਹੈ। ਮੈਂ ਘਬਰਾਉਂਦੇ ਹੋਏ ਆਪਣੀ ਪਤਨੀ ਤੋਂ ਪੁੱਛਿਆ ਕਿ ਕੀ? ਕਿਉਂਕਿ ਮੈਨੂੰ ਤਾਂ ਕੁਝ ਦਿਨਾਂ ਤੋਂ ਅਜਿਹਾ ਹੀ ਲੱਗ ਰਿਹਾ ਸੀ ਕਿ ਮੈਂ ਕਿਸੇ ਜਾਦੂ ਟੂਣੇ ਦੇ ਅਸਰ ਵਿੱਚ ਆ ਗਿਆ ਹਾਂ। ਦੇਖੋ, ਤੁਹਾਡੇ ਦੂਜੇ ਸ਼ਹਿਰ ਦੇ ਲੋਕਾਂ ਨੂੰ ਗਲਤ ਆਦਤਾਂ ਹੁੰਦੀਆਂ ਹਨ। ਰੋਜ਼ ਰਾਤ ਨੂੰ ਦੇਰ ਨਾਲ ਘਰ ਵਾਪਸ ਆਉਂਦੇ ਹਨ, ਜਦਕਿ ਸਾਡੇ ਸ਼ਹਿਰ ਵਿੱਚ ਅਜਿਹਾ ਨਹੀਂ ਹੁੰਦਾ। ਇੱਥੇ ਦੇ ਸਾਰੇ ਮਰਦ ਜਲਦੀ ਹੀ ਘਰ ਆ ਜਾਂਦੇ ਹਨ ਅਤੇ ਆਪਣੇ ਪਰਿਵਾਰ ਦੇ ਨਾਲ ਹੀ ਸੌ ਜਾਂਦੇ ਹਨ। ਇੱਥੇ ਦੇ ਮਰਦ ਰਾਤਾਂ ਨੂੰ ਦੇਰ ਤੱਕ ਦੋਸਤਾਂ ਦੇ ਨਾਲ ਵੀ ਨਹੀਂ ਬੈਠਦੇ, ਬਲਕਿ ਰਾਤ ਦੇਰ ਤੱਕ ਘਰੋਂ ਬਾਹਰ ਵੀ ਨਹੀਂ ਨਿਕਲਦੇ ਅਤੇ ਔਰਤਾਂ ਵੀ ਘਰੇ ਘਰੋਂ ਬਾਹਰ ਨਹੀਂ ਨਿਕਲਦੀਆਂ, ਜਦਕਿ ਬੱਚਿਆਂ ਤੇ ਵੀ ਪਾਬੰਦੀਆਂ ਲਗਾਈਆਂ ਜਾਂਦੀਆਂ ਹਨ। ਸਭ ਲੋਕ ਰਾਤ ਨੂੰ ਅੱਠ ਵਜੇ ਤੱਕ ਹੀ ਸੌ ਜਾਂਦੇ ਹਨ ਅਤੇ ਸਵੇਰ ਨੂੰ ਛੇ ਵਜੇ ਤੱਕ ਉੱਠ ਜਾਂਦੇ ਹਨ। ਜਦੋਂ ਅਸੀਂ ਦੋਵੇਂ ਫੈਕਟਰੀ ਤੋਂ ਆਉਂਦੇ ਸੀ ਤਾਂ ਤੁਸੀਂ ਖਾਣਾ ਖਾਣ ਤੋਂ ਬਾਅਦ ਇੱਥੋਂ ਚਲੇ ਜਾਂਦੇ ਸੀ ਅਤੇ ਮੈਂ ਘਰ ਵਿੱਚ ਇਕੱਲੀ ਹੋ ਜਾਂਦੀ ਸੀ ਅਤੇ ਤੁਹਾਡਾ ਇੰਤਜ਼ਾਰ ਕਰਦੀ ਰਹਿੰਦੀ ਸੀ। ਮੈਨੂੰ ਤੁਹਾਡਾ ਇਹ ਤਰੀਕਾ ਬਿਲਕੁਲ ਵੀ ਪਸੰਦ ਨਹੀਂ ਆਇਆ ਸੀ। ਮੇਰੀ ਗੱਲ ਤੇ ਨਾਰਾਜ਼ ਨਾ ਹੋਣਾ, ਪਰ ਗੱਲ ਇਹੀ ਹੈ ਕਿ ਤੁਹਾਡਾ ਤਰੀਕਾ ਬਹੁਤ ਗਲਤ ਸੀ। ਮੈਂ ਸੋਚਿਆ ਕਿ ਜੇਕਰ ਮੈਂ ਤੁਹਾਡੇ ਨਾਲ ਲੜਾਈ ਝਗੜਾ ਕਰਾਂਗੀ, ਤੁਹਾਨੂੰ ਬਦਲਣ ਦੀ ਕੋਸ਼ਿਸ਼ ਕਰਾਂਗੀ, ਤਾਂ ਸ਼ਾਇਦ ਤੁਸੀਂ ਮੇਰੇ ਨਾਲ ਨਾਰਾਜ਼ ਹੋ ਜਾਵੋਗੇ, ਮੇਰੇ ਨਾਲ ਲੜਾਈ ਝਗੜਾ ਕਰੋਗੇ। ਮੈਂ ਤੁਹਾਨੂੰ ਸ਼ਾਦੀ ਤੋਂ ਬਾਅਦ ਬਦਲਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਸੱਚ ਦੱਸੋ ਕਿ ਤੁਹਾਨੂੰ ਚੰਗਾ ਨਹੀਂ ਲੱਗਦਾ ਕਿ ਤੁਸੀਂ ਘਰ ਵਿੱਚ ਰਹਿ ਕੇ ਆਪਣੀ ਪਤਨੀ ਦਾ ਖਿਆਲ ਰੱਖੋ?
ਅਜਿਹਾ ਵੀ ਤਾਂ ਹੋ ਸਕਦਾ ਹੈ ਕਿ ਤੁਹਾਡੀ ਗੈਰ ਮੌਜੂਦਗੀ ਵਿੱਚ ਘਰ ਵਿੱਚ ਕੋਈ ਵੜ ਜਾਵੇ ਜਾਂ ਫਿਰ ਕੋਈ ਅਜਿਹਾ ਇਨਸਾਨ ਜੋ ਤੁਹਾਡੀ ਪਤਨੀ ਨੂੰ ਨੁਕਸਾਨ ਪਹੁੰਚਾ ਸਕੇ, ਤਾਂ ਕੀ ਤੁਹਾਨੂੰ ਚੰਗਾ ਲੱਗੇਗਾ? ਉਸਨੇ ਨਜ਼ਰਾਂ ਚੁਰਾਉਂਦੇ ਹੋਏ ਕਿਹਾ, ਤਾਂ ਬਸ ਇਹ ਸਭ ਕੁਝ ਮੈਂ ਇਸੇ ਲਈ ਹੀ ਕਰ ਰਹੀ ਸੀ। ਮੇਰੀ ਤਾਂ ਸਿਰਫ ਇਹ ਕੋਸ਼ਿਸ਼ ਸੀ ਕਿ ਤੁਸੀਂ ਰਾਤ ਨੂੰ ਜਲਦੀ ਘਰ ਆ ਜਾਓ ਅਤੇ ਜਲਦੀ ਹੀ ਸੋ ਜਾਇਆ ਕਰੋ। ਇਸ ਸ਼ਹਿਰ ਵਿੱਚ ਕ੍ਰਾਈਮ ਬਹੁਤ ਜ਼ਿਆਦਾ ਹੈ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਪਤੀ ਵੀ ਕਿਸੇ ਗਲਤ ਕੰਮ ਵਿੱਚ ਪੈ ਜਾਵੇ ਜਾਂ ਫਿਰ ਲੋਕ ਉਸ ਨੂੰ ਮੁਸ਼ਕਲ ਵਿੱਚ ਪਾ ਦੇਣ। ਅਸੀਂ ਲੋਕ ਮਾਮੂਲੀ ਜਿਹੇ ਲੋਕ ਹਾਂ। ਜੇਕਰ ਸਾਨੂੰ ਆਪਣੀ ਜ਼ਿੰਦਗੀ ਆਸਾਨੀ ਨਾਲ ਜੀਣੀ ਹੈ ਤਾਂ ਸਾਨੂੰ ਆਪਣੇ ਤੌਰ ਤਰੀਕੇ ਬਦਲਣੇ ਪੈਣਗੇ ਅਤੇ ਮੈਂ ਇਹੀ ਕਰ ਰਹੀ ਸੀ ਤੁਹਾਡੇ ਨਾਲ। ਤੁਹਾਡੇ ਤੌਰ ਤਰੀਕਿਆਂ ਨੂੰ ਬਦਲ ਰਹੀ ਸੀ। ਤੁਹਾਡੇ ਪਿੰਡ ਵਿੱਚ ਅਜਿਹਾ ਹੁੰਦਾ ਹੋਵੇਗਾ ਕਿ ਤੁਸੀਂ ਰਾਤ ਨੂੰ ਦੇਰ ਨਾਲ ਘਰ ਵਾਪਸ ਆਉਂਦੇ ਹੋਵੋਗੇ, ਪਰ ਇੱਥੇ ਅਜਿਹਾ ਕੁਝ ਨਹੀਂ ਹੈ। ਰਹੀ ਗੱਲ ਤੁਹਾਡੀ ਨੀਂਦ ਦੀ, ਤਾਂ ਮੈਂ ਇੱਕ ਗੱਲ ਅਲ ਅਲੱਗ ਤਰ੍ਹਾਂ ਦੀ ਕੋਇਲ ਗਾਉਂਦੀ ਹਾਂ, ਜਿਸ ਨਾਲ ਮੱਛਰ ਤਾਂ ਭੱਜਦੇ ਹੀ ਹਨ, ਨਾਲ ਹੀ ਉਸ ਦੀ ਖੁਸ਼ਬੂ ਨਾਲ ਸਾਨੂੰ ਦੋਵਾਂ ਨੂੰ ਨੀਂਦ ਵੀ ਆ ਜਾਂਦੀ ਹੈ। ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੇ ਸੌਣ ਤੋਂ ਬਾਅਦ ਮੈਂ ਕਿਤੇ ਜਾਂਦੀ ਹਾਂ ਜਾਂ ਕਿਸੇ ਨੂੰ ਮਿਲਦੀ ਹਾਂ, ਕੋਈ ਹੋਰ ਕੰਮ ਕਰਦੀ ਹਾਂ, ਤਾਂ ਅਜਿਹਾ ਬਿਲਕੁਲ ਵੀ ਨਹੀਂ ਹੈ। ਮੈਂ ਤਾਂ ਰਾਤ ਨੂੰ ਉਸੇ ਟਾਈਮ ਸੋ ਜਾਂਦੀ ਹਾਂ। ਕਮਰੇ ਵਿੱਚ ਹੋਣ ਵਾਲੀ ਕੋਇਲ ਦੀ ਆਵਾਜ਼ ਕਰਕੇ ਤੁਹਾਨੂੰ ਘਰ ਆਉਂਦਿਆਂ ਹੀ ਨੀਂਦ ਆਉਣ ਲੱਗਦੀ ਹੈ ਅਤੇ ਇਹੀ ਇਸ ਕਮਰੇ ਦੀ ਖਾਸ ਗੱਲ ਹੈ। ਮੈਂ ਇਹ ਸਭ ਕੁਝ ਜਾਣਬੁੱਝ ਕੇ ਕੀਤਾ ਤਾਂ ਜੋ ਸਾਡੇ ਦੋਵਾਂ ਦੀ ਜ਼ਿੰਦਗੀ ਵਿੱਚ ਆਸਾਨੀ ਹੋਵੇ। ਅਤੇ ਦੇਖੋ, ਛੋਟੀ-ਮੋਟੀ ਗੱਲ ਤੇ ਸ਼ੱਕ ਨਾ ਕਰਿਆ ਕਰੋ। ਜੇਕਰ ਤੁਸੀਂ ਮੇਰੇ ਤੋਂ ਪੁੱਛ ਲੈਂਦੇ ਤਾਂ ਮੈਂ ਤੁਹਾਨੂੰ ਸਾਫ਼-ਸਾਫ਼ ਦੱਸ ਦਿੰਦੀ, ਪਰ ਤੁਸੀਂ ਸਭ ਤੋਂ ਪਹਿਲਾਂ ਇਹ ਗੱਲ ਆਪਣੇ ਦੋਸਤ ਨੂੰ ਦੱਸੀ, ਉਸ ਤੋਂ ਬਾਅਦ ਮੈਨੂੰ ਸਵਾਲ ਕੀਤਾ। ਆਪਣੀ ਪਤਨੀ ਦੀ ਗੱਲ ਸੁਣ ਕੇ ਮੈਂ ਸ਼ਰਮਿੰਦਾ ਹੋ ਗਿਆ ਸੀ। ਸੱਚ ਵਿੱਚ ਅਸੀਂ ਕਦੇ-ਕਦੇ ਅਜਿਹਾ ਹੀ ਕਰਦੇ ਹਾਂ। ਛੋਟੀ ਤੋਂ ਛੋਟੀ ਗੱਲ ਨੂੰ ਦਿਲ ਤੇ ਸਵਾਰ ਕਰ ਲੈਂਦੇ ਹਾਂ ਅਤੇ ਫਿਰ ਇਸੇ ਬਾਰੇ ਸੋਚਦੇ-ਸੋਚਦੇ ਇੱਕ ਛੋਟੀ ਜਿਹੀ ਗੱਲ ਦਾ ਇਸ਼ੂ ਬਣਾ ਜਾਂਦੇ ਹਾਂ ਅਤੇ ਉਹ ਇਸ਼ੂ ਸਾਡੇ ਰਿਸ਼ਤੇ ਦੀ ਸਾਰੀ ਖੂਬਸੂਰਤੀ ਨੂੰ ਛੁਪਾ ਲੈਂਦਾ ਹੈ। ਮੈਂ ਤੁਹਾਨੂੰ ਸਭ ਲੋਕਾਂ ਤੋਂ ਇਹੀ ਕਹਿਣਾ ਚਾਹਾਂਗੀ ਕਿ ਜੇਕਰ ਤੁਹਾਨੂੰ ਕਿਸੇ ਤੇ ਥੋੜ੍ਹਾ ਜਿਹਾ ਵੀ ਸ਼ੱਕ ਹੋਵੇ ਤਾਂ ਤੁਸੀਂ ਉਸ ਦੇ ਸਾਹਮਣੇ ਬੈਠ ਕੇ ਗੱਲ ਨੂੰ ਕਲੀਅਰ ਕਰ ਲਿਆ ਕਰੋ। ਕਦੇ-ਕਦੇ ਆਪਣੀ ਪਤਨੀ ਤੇ ਜਾਂ ਆਪਣੇ ਪਤੀ ਤੇ ਸ਼ੱਕ ਨਾ ਕਰਿਆ ਕਰੋ, ਨਹੀਂ ਤਾਂ ਤੁਹਾਡੀ ਹੱਸਦੀ ਮੁਸਕਰਾਉਂਦੀ ਜ਼ਿੰਦਗੀ ਤਬਾਹ ਅਤੇ ਬਰਬਾਦ ਹੋ ਜਾਵੇਗੀ। ਸ਼ੱਕ ਅਜਿਹੀ ਚੀਜ਼ ਹੈ ਜੋ ਲੋਕਾਂ ਦੇ ਘਰ ਕੀ ਸਾਰੀ ਜ਼ਿੰਦਗੀ ਨੂੰ ਹੀ ਉਜਾੜ ਦਿੰਦੀ ਹੈ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਮਹੱਤਵਪੂਰਨ ਸਬਕ ਮਿਲਦੇ ਹਨ। ਨੰਬਰ ਇੱਕ, ਸਿੱਧੀ ਗੱਲਬਾਤ। ਜੇਕਰ ਮਨ ਵਿੱਚ ਕੋਈ ਸ਼ੱਕ ਜਾਂ ਸਵਾਲ ਹੋਵੇ ਤਾਂ ਆਪਣੇ ਜੀਵਨ ਸਾਥੀ ਨਾਲ ਸਿੱਧੀ ਗੱਲ ਕਰੋ। ਦੂਜਿਆਂ ਕੋਲ ਆਪਣੇ ਘਰ ਦੀਆਂ ਗੱਲਾਂ ਕਰਨ ਨਾਲ ਸ਼ੱਕ ਹੋਰ ਵੱਧਦਾ ਹੈ। ਨੰਬਰ ਦੋ, ਬਾਹਰੀ ਲੋਕਾਂ ਦੀਆਂ ਗੱਲਾਂ। ਕਿਸੇ ਤੀਜੇ ਬੰਦੇ ਦੀ ਗੱਲ ਸੁਣ ਕੇ ਆਪਣੇ ਸਾਥੀ ਤੇ ਸ਼ੱਕ ਕਰਨਾ ਗਲਤ ਹੈ। ਹਰ ਇਨਸਾਨ ਦੇ ਹਾਲਾਤ ਦੇਖਣ ਦਾ ਨਜ਼ਰੀਆ ਵੱਖਰਾ ਹੁੰਦਾ ਹੈ। ਨੰਬਰ ਤਿੰਨ, ਸ਼ੱਕ ਰਿਸ਼ਤਿਆਂ ਦਾ ਦੁਸ਼ਮਣ। ਸ਼ੱਕ ਇੱਕ ਅਜਿਹੀ ਬਿਮਾਰੀ ਹੈ ਜੋ ਬਿਨਾਂ ਵਜ੍ਹਾ ਹੱਸਦੇ ਵਸਦੇ ਘਰਾਂ ਨੂੰ ਉਜਾੜ ਦਿੰਦੀ ਹੈ। ਰਿਸ਼ਤੇ ਦੀ ਨੀਂਹ ਭਰੋਸੇ ਤੇ ਹੋਣੀ ਚਾਹੀਦੀ ਹੈ। ਨੰਬਰ ਚਾਰ, ਸਮਝਦਾਰੀ ਅਤੇ ਸਬਰ। ਪਤਨੀ ਵੰਦਨਾ ਨੇ ਗੁੱਸਾ ਕਰਨ ਦੀ ਬਜਾਏ ਸਚਿਨ ਨੂੰ ਸਮਝਦਾਰੀ ਨਾਲ ਸੱਚਾਈ ਦਿਖਾਈ। ਰਿਸ਼ਤੇ ਨੂੰ ਬਚਾਉਣ ਲਈ ਕਈ ਵਾਰ ਸਬਰ ਅਤੇ ਸਿਆਣਪ ਦੀ ਲੋੜ ਹੁੰਦੀ ਹੈ। ਨੰਬਰ ਪੰਜ, ਸੁਰੱਖਿਆ ਅਤੇ ਅਨੁਸ਼ਾਸਨ। ਕਹਾਣੀ ਇਹ ਵੀ ਦੱਸਦੀ ਹੈ ਕਿ ਪਰਿਵਾਰ ਦੀ ਭਲਾਈ ਲਈ ਕਈ ਵਾਰ ਸਾਨੂੰ ਆਪਣੇ ਪੁਰਾਣੇ ਤੌਰ ਤਰੀਕੇ ਬਦਲ ਕੇ ਅਨੁਸ਼ਾਸਨ ਵਿੱਚ ਰਹਿਣਾ ਪੈਂਦਾ ਹੈ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਬਾਕੀ ਤੁਹਾਡੀ ਰਾਏ ਕੀ ਹੈ, ਕਮੈਂਟ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।